ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕੋਠੇ ਖੜਕ ਸਿੰਘ ਦਾ ਪਹਿਲਾ ਭਾਗ ਆਰੰਭ ਕਰਨ ਜਾ ਰਹੇ ਹਾਂ। ਭਾਗ ਪਹਿਲਾ। ਸ਼ਰਾਧਾਂ ਦੇ ਦਿਨ ਸਨ। ਨੌਵੇਂ ਸ਼ਰਾਧ ਸਲੇ ਪਰਾਹਾ ਦਾ ਮੇਲਾ ਭਰਦਾ। ਭਾਈ ਬਾਲੋ ਦੀ ਯਾਦ ਦੇ ਵਿੱਚ ਇਹ ਮੇਲਾ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ, ਕੀਰਤਨ ਦਰਬਾਰ ਵੀ ਹੁੰਦੇ, ਕਵੀਸ਼ਰੀ ਜਥੇ ਆਪਣਾ ਜੌਹਰ ਦਿਖਾਉਂਦੇ। ਦੁਪਹਿਰ ਦੇ ਵੇਲੇ ਦੁਕਾਨਾਂ ਸਜ ਜਾਂਦੀਆਂ। ਦੁਕਾਨਾਂ ਦੇ ਉੱਤੇ ਲੱਡੂ, ਜਲੇਬੀਆਂ, ਪਕੌੜੇ ਆਦਿ ਮਿਲਦੇ। ਚੂੜੀਆਂ ਦੀਆਂ ਦੁਕਾਨਾਂ ਲੱਗਦੀਆਂ, ਹਾਰ ਸ਼ਿੰਗਾਰ ਦੀਆਂ ਦੁਕਾਨਾਂ ਲੱਗਦੀਆਂ। ਗੱਭਰੂ ਪੱਟ ਉੱਤੇ ਮੋਰਨੀਆਂ ਪਵਾਉਂਦੇ ਤੇ ਮੁਟਿਆਰਾਂ ਆਪਣੇ ਹੱਥਾਂ ਉੱਤੇ ਚੰਦ ਖਣਵਾਉਂਦੀਆਂ। ਆਥਣ ਵੇਲਾ ਲੱਗਦੇ ਹੀ ਉੱਥੇ ਢੱਡ ਸਾਰੰਗੀ ਦੇ ਅਖਾੜੇ ਸ਼ੁਰੂ ਹੋ ਜਾਂਦੇ, ਘੋਲ ਖੇਡ ਦੇ ਅਖਾੜੇ ਬਣਦੇ। ਹਰ ਇੱਕ ਪਰਿਵਾਰ ਦੇ ਮੈਂਬਰ ਇਹ ਮੇਲਾ ਵੇਖਣ ਜਾਂਦੇ। ਘਰਾਂ ਦੇ ਵਿੱਚ ਚਾਰ-ਚਾਰ, ਪੰਜ-ਪੰਜ ਪ੍ਰਾਹੁਣੇ ਮੇਲਾ ਦੇਖਣ ਆਏ ਹੁੰਦੇ। ਸ਼ਰਾਬਾਂ ਦੇ ਦੌਰ ਚੱਲਦੇ। ਕਿਸੇ-ਕਿਸੇ ਸਾਲ ਉੱਥੇ ਕਈ ਧੜਿਆਂ ਦੇ ਵਿੱਚ ਲੜਾਈ ਹੋ ਜਾਂਦੀ। ਆਲੇ-ਦੁਆਲੇ ਦੇ ਸਾਰੇ ਪਿੰਡ ਮੇਲਾ ਦੇਖਣ ਆਉਂਦੇ, ਜਿਹਦੇ ਵਿੱਚ ਦਿਆਲਪੁਰਾ, ਭਾਈ ਰੂਪਾ, ਕੋਠੇ ਖੜਕ ਸਿੰਘ, ਬੁਰਜ ਗਿੱਲਾਂ, ਹਰਨਾਮ ਸਿੰਘ ਵਾਲਾ ਆਦਿ ਪਿੰਡਾਂ ਦੇ ਲੋਕ ਮੇਲਾ ਦੇਖਣ ਆਉਂਦੇ। ਕੋਠੇ ਖੜਕ ਸਿੰਘ ਦੇ ਸਾਰੇ ਲੋਕ ਮੇਲਾ ਦੇਖ ਕੇ ਵਾਪਸ ਜਾ ਚੁੱਕੇ ਸਨ। ਅਸਮਾਨ ਵਿੱਚ ਹਨੇਰਾ ਹੋ ਚੁੱਕਿਆ ਸੀ। ਕਹਿਰ ਸਿੰਘ ਦਾ ਗਿੱਦੜ ਸ਼ਾਮ ਵੇਲੇ ਮੇਲਾ ਵੇਖਣ ਗਿਆ। ਬਸ ਪਿਛਲੇ ਪਹਿਰ ਉਹ ਮੇਲਾ ਦੇਖਣ ਗਿਆ। ਦੂਰੋਂ ਖੜ੍ਹ ਕੇ ਹੀ ਮੇਲੇ ਉੱਤੇ ਝਾਤ ਮਾਰੀ, 5 ਪੈਸਿਆਂ ਦੇ ਪਤਾਸੇ ਲਏ ਅਤੇ ਸਮੋਸੇ ਲੜ ਬੰਨ੍ਹ ਕੇ ਪਿੰਡ ਨੂੰ ਵਾਪਸ ਆਇਆ। ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਸਨੂੰ ਕਈ ਲੋਕ ਮਿਲੇ। ਉਹਨਾਂ ਨੇ ਕਿਹਾ, "ਬੱਸ ਗਿੱਦੜ ਸਿਆਂ।" ਉਸਨੇ ਹੱਸ ਕੇ ਕਹਿ ਦਿੱਤਾ, "ਬੱਸ, ਹੋਰ ਕੀ।"